ਆਪ ਉਤਾਰ ਕੇ ਲੈ ਆਇਆ। ਮੇਰੇ ਨਾਲ ਕਨੈਕਟ ਹੈ।
ਨਹੀਂ, ਦੋ ਨੇ ਬੰਦੇ ਆ।
ਇੱਕ ਦਿਨ ਪਹਿਲਾਂ ਜਸ਼ਨ ਚਹਿਲ, ਜਿਹੜਾ ਮੁਕਤਸਰ ਦਾ, ਨਾ ਕਿ ਸਾਡੇ ਹਲਕੇ ਦਾ ਗਾ, ਉੱਥੇ ਜਾ ਕੇ ਇਸ ਬੰਦੇ ਨੇ ਫੁੱਲ ਸਪੋਰਟ ਕੀਤੀ ਆ ਝਾੜੂ ਵਾਲੇ ਪਾਰਟੀ ਦੀ। ਬਲਾਕ ਸੰਮਤੀਆਂ ਅਸੀਂ 6 ਵੋਟਾਂ ਤੇ ਚੋਣ ਹਾਰੀ ਆ ਇਹਦੀ ਵਜ੍ਹਾ ਦੇ ਨਾਲ। ਇਹਨੇ ਜਾ ਕੇ
ਇਹ ਕਾਂਗਰਸੀ ਹੈ ਕਿ ਅਕਾਲੀ ਕਾਂਗਰਸੀ?
ਇਹਨੇ ਸਾਡੇ ਕੋਲ ਵੀਡੀਓ ਬਣੀ ਆ ਜੀ। ਸਾਡੇ ਕੋਲ ਵੀਡੀਓ ਆ, ਸਾਰੀ ਵਾਇਰਲ ਹੋਈ ਆ।
ਏਰੀਆ ਕਿਹੜਾ ਸੀ ਆਪਣਾ?
ਸਾਡਾ ਹਲਕਾ ਰਾਮਪੁਰਾ ਫੂਲ ਹੈ। ਅਸੀਂ ਕਾਂਗਰਸ ਪਾਰਟੀ ਨਾਲ ਬਿਲੋਂਗ ਕਰਦੇ ਹਾਂ, ਪਰ ਇਹ ਸਾਰੇ ਜਿਹੜੇ ਦੋਗਲੇ ਬੰਦੇ ਇਕੱਠੇ ਹੋਏ ਵੇ ਆ। ਅਸੀਂ ਹਾਈ ਕਮਾਂਡ ਤੋਂ ਆਹ ਵੀਡੀਓ ਆ ਸਰਪੰਚ ਦੇ ਘਰੇ ਇਹ।
ਮੌਜੂਦਾ ਆਮ ਆਦਮੀ
ਇਹ ਆਮ ਆਦਮੀ ਉਹਦੇ ਘਰੇ ਗਏ, ਇਹਦੇ ਘਰੇ ਆ।
ਇਹ ਹੈਗਾ ਹੁਣ?
ਹਾਂ, ਅਸੀਂ ਹਾਈ ਕਮਾਂਡ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਆਪਦੇ ਹਲਕਾ ਗਿੱਦੜਬਾਹਾ ਖਾਲੀ ਪਿਆ, ਉੱਥੋਂ ਲੜ ਲੈ ਚੋਣ। ਜਿਹੜਾ ਗਿੱਦੜਬਾਹਾ ਹਲਕਾ, ਉੱਥੋਂ ਆਪਦੀ ਚੋਣ ਲੜੇ।
ਬਾਈ ਜੀ, ਨੋਟ ਕਰ ਸਕਦੇ ਹੋ ਗੱਡੀਆਂ ਦੇ।
ਉਹਦਾ ਅਕਾਲੀ ਦਲ ਦੇ ਨਾਲ ਬੰਦੇ ਆਏ ਵੀ ਆ, ਦੂਜੀਆਂ ਪਾਰਟੀਆਂ ਦੇ ਨੂੰ ਹੁੱਲੜਬਾਜ਼ੀ ਕਰਦੇ ਆ, ਖਰਾਬ ਕਰਨ ਦੀ।
ਪੁਰਾਣੇ ਮਲੂਕੇ ਦੇ ਬੰਦੇ ਹਜੇ ਹੈਗੇ?
ਬਹੁਤ ਬਹੁਤ ਸਾਰੇ ਹੀ ਹੈ।